ਪੈਰਾਂ ਦਾ ਥੱਲਿਓਂ ਮੱਚਣਾ, ਤੁਹਾਡੇ ਵੀ ਪੈਰ ਥੱਲੋਂ ਜਲਦੇ ਰਹਿੰਦੇ ਨੇ। ਆਪਾਂ ਆਪਣੇ ਘਰ ਦੇ ਵਿੱਚ ਇਹ ਅਕਸਰ ਸੁਣਦੇ ਹਾਂ ਵੀ ਮੇਰੇ ਪੈਰ ਮੱਚਦੇ ਨੇ, ਮੈਨੂੰ ਠੰਡੀ ਠੰਡੀ ਪਾਣੀ ਦੀ ਬਾਲਟੀ ਦੇ ਦਿਓ, ਉਹਦੇ ਵਿੱਚ ਮੈਂ ਪੈਰ ਡਬੋ ਕੇ ਬੈਠਣਾ ਹੈ। ਇਸ ਦਾ ਮੁੱਖ ਕਾਰਨ ਦੋ ਨੇ। ਪਹਿਲਾ, ਕੋਈ ਨਰਵ ਡੈਮੇਜ ਹੋ ਜਾਵੇ, ਇਸ ਜਗ੍ਹਾ ਤੋਂ ਕੋਈ ਨਰਵ ਡੈਮੇਜ ਹੋ ਜਾਵੇ, ਸ਼ੂਗਰ ਦੇ ਪੇਸ਼ੈਂਟ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ। ਔਰ ਦੂਸਰਾ ਕਾਰਨ ਇਸ ਦਾ ਵਿਟਾਮਿਨ B12 ਦੀ ਡੈਫੀਸ਼ੀਐਂਸੀ ਹੋ ਜਾਵੇ, ਵਿਟਾਮਿਨ B ਦੀ ਘਾਟ ਹੋ ਜਾਵੇ, ਤਾਂ ਆਪਣੇ ਪੈਰ ਥੱਲੋਂ ਮੱਚਦੇ ਰਹਿੰਦੇ ਨੇ। ਜੀ ਕਰਦਾ ਵੀ ਠੰਡੀ ਜਗ੍ਹਾ ਤੇ ਪੈਰ ਰੱਖੀਏ ਔਰ ਫਰਸ਼ ਤੇ ਚੱਲਣ ਨੂੰ ਜ਼ਿਆਦਾ ਦਿਲ ਕਰਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਕਰੋ। ਤੁਸੀਂ ਜਿਹੜੇ ਤੁਹਾਡੇ ਪੈਰ ਮੱਚਦੇ ਆ, ਪੈਰ ਜਲਦੇ ਆ, ਉਹਨਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। This is Dr. Gursher Singh Sran. ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਕਰਨੀ ਆ, ਸਿੱਧੇ ਬੈਠ ਜਾਓਗੇ ਔਰ ਐਂਕਲ ਟੋ ਪੰਪਸ ਕਰੋਗੇ ਇਦਾਂ, 1, ਫਿਰ 2, 3, 4, 5, ਇਦਾਂ 15 ਵਾਰੀ ਕਰੋਗੇ, 4 ਸੈੱਟ। ਦੂਜੀ ਕਸਰਤ ਸੀਟਡ ਕਲੈਮਸ਼ੈਲਸ, ਇਦਾਂ ਪੈਰ ਜੋੜ ਲੈਣੇ ਆ ਦੋਨੋਂ ਔਰ ਦੋਨੋਂ ਆਪਾਂ ਬਾਹਰ ਖੋਲਾਂਗੇ, 1, 2, 3, 4, 15 ਵਾਰੀ ਕਰਾਂਗੇ, ਇਸ ਦੇ 4 ਸੈੱਟ ਲਾਉਣੇ ਆ। ਤੀਜੀ ਕਸਰਤ, ਜ਼ੋਰ-ਜ਼ੋਰ ਦੀ ਪੈਰ ਥੱਲੇ ਮਾਰਾਂਗੇ, ਸੀਟਡ ਮਾਰਚ ਕਿਹਾ ਜਾਂਦਾ ਇਸ ਨੂੰ, 15 ਵਾਰੀ ਕਰਾਂਗੇ ਔਰ ਇਸ ਦੇ 4 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ, ਸਿੱਧੇ ਬੈਠ ਜਾਂਗੇ, ਲੱਤ ਉੱਪਰ ਚੱਕ ਕੇ ਇੱਥੇ ਐਂਕਲ ਟੋ ਪੰਪ ਕਰਾਂਗੇ ਆਪਾਂ, ਇਸ ਨੂੰ ਵੀ 15 ਵਾਰੀ ਕਰਾਂਗੇ, ਇਸ ਦੇ ਵੀ 4 ਸੈੱਟ ਦੋਨੋਂ ਸਾਈਡ ਲਾਉਣੇ ਆ। ਉਸ ਤੋਂ ਅਗਲੀ ਕਸਰਤ ਕੀ ਹੈ? ਆਪਾਂ ਪਿੰਜਣੀ ਦੇ ਮਸਲਸ ਨੂੰ, ਮਤਲਬ ਜਿਹੜੇ ਆਪਣੇ ਕਾਫ ਮਸਲਸ ਨੇ, ਆਹ ਇਹਨਾਂ ਨੂੰ ਸਟ੍ਰੈਚ ਕਰਾਂਗੇ। ਤੌਲੀਆ ਰੱਖ ਲੈਣਾ ਔਰ ਐਦਾਂ ਬਿਲਕੁਲ ਪੈਰ ਸੈਂਟਰ 'ਚ ਰਹੇਗਾ, ਐਦਾਂ ਆਪਾਂ ਜ਼ੋਰ ਦੀ ਸਟ੍ਰੈਚ ਕਰ ਦੇਣਾ। ਪੂਰਾ 15 ਸੈਕਿੰਡ ਹੋਲਡ ਕਰਾਂਗੇ, ਫਿਰ ਛੱਡ ਦਾਂਗੇ, 4 ਸੈੱਟ ਲਾਵਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ। ਆਸਾਨ ਕਸਰਤਾਂ ਕਰੋ, ਨਾਲ ਚੰਗੀ ਖੁਰਾਕ ਖਾਓ ਜਿਹਦੇ ਨਾਲ ਵਿਟਾਮਿਨ B12 ਦੀ ਘਾਟ ਪੂਰੀ ਹੋਵੇ, ਜਿਵੇਂ ਹਰੀਆਂ ਸਬਜ਼ੀਆਂ ਹੋ ਗਈਆਂ, ਅਗਰ ਦੁੱਧ ਦਹੀਂ ਖਾਵਾਂਗੇ ਤਾਂ ਆਪਾਂ ਪੈਰ ਮੱਚਦੇ ਨੇ, ਜੋ ਆਪਣੇ ਪੈਰ ਜਲਦੇ ਨੇ, ਉਹਨਾਂ ਨੂੰ ਆਪਾਂ ਬੜੀ ਆਸਾਨ ਕਸਰਤਾਂ ਨਾਲ ਔਰ ਬਹੁਤ ਜਲਦੀ ਠੀਕ ਕਰ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ।